ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਮੈਂ ਹਾਂ ਸੰਦੀਪ ਸਿੰਘ ਖਰਲ ਔਰ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ ਸੁਰਿੰਦਰ ਸਿੰਘ ਡੱਲਾ। ਡੱਲਾ ਸਾਹਿਬ, ਸਵਾਗਤ ਬਹੁਤ-ਬਹੁਤ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ ਸੰਦੀਪ ਜੀ ਤੁਹਾਡਾ ਵੀ ਔਰ ਦੁਨੀਆ ਭਰ ਦੇ ਪੰਜਾਬੀਆਂ ਦਾ ਵੀ ਬਹੁਤ ਧੰਨਵਾਦ।
ਡੱਲਾ ਸਾਹਿਬ, ਜਦੋਂ 2 ਦਸੰਬਰ ਵਾਲੇ ਦਿਨ ਸੁਖਬੀਰ ਬਾਦਲ ਸਮੇਤ ਸਾਰੀ ਲੀਡਰਸ਼ਿਪ ਨੂੰ ਤਨਖਾਹ ਲੱਗੀ, ਸਜ਼ਾ ਉਹਨਾਂ ਨੇ ਜਿਹੜੀ ਹੈ ਸੇਵਾ ਜਿਹੜੀ ਸਜ਼ਾ ਦੇ ਰੂਪ 'ਚ ਜਿਹੜੀ ਸੇਵਾ ਉਹਨਾਂ ਨੇ ਕਰਨੀ ਸੀਗੀ, ਡਿਬੇਟ ਉਹਦੇ ਉੱਤੇ ਨਹੀਂ ਹੋ ਰਹੀ। ਗੱਲਾਂ ਹੋਣੀਆਂ ਸੀ ਅਕਾਲੀ ਦਲ ਦੀਆਂ ਕਿ ਅਕਾਲੀ ਦਲ ਮੁੜ ਸੰਗਠਿਤ ਕਿੱਦਾਂ ਹੋਏਗਾ, ਕਿਉਂਕਿ ਜਥੇਦਾਰ ਸਾਹਿਬਾਨ ਨੇ ਕਿਹਾ ਸੀਗਾ ਕਿ ਨਵੇਂ ਮੈਂਬਰਾਂ ਦੀ ਜਿਹੜੀ ਭਰਤੀ ਆ ਉਹ ਕੀਤੀ ਜਾਏ, 7 ਮੈਂਬਰੀ ਕਮੇਟੀ ਬਣਾਈ ਜਾਏ। ਪਰ ਇਹ ਸਭ ਦੌਰਾਨ ਜਦੋਂ ਸੁਖਬੀਰ ਬਾਦਲ ਤੇ ਨਰੈਣ ਸਿੰਘ ਚੌੜਾ ਹਮਲੇ ਦੀ ਕੋਸ਼ਿਸ਼ ਕਰਦਾ ਹੈ 4 ਦਸੰਬਰ ਨੂੰ, ਤੇ ਅੱਜ ਆਪਾਂ 10 ਦਸੰਬਰ 'ਚ ਪਹੁੰਚ ਗਏ ਆ ਤੇ ਨਰੈਣ ਸਿੰਘ ਚੌੜਾ ਤੋਂ ਹੁਣ ਮਸਲਾ ਜਿਹੜਾ ਇਹ FIR ਦੇ ਉੱਤੇ ਆ ਗਿਆ। ਅਕਾਲੀ ਦਲ ਨੇ ਮਜ਼ਬੂਤ ਕਿੱਦਾਂ ਹੋਣਾ, ਅਕਾਲੀ ਦਲ ਦਾ ਭਵਿੱਖ ਕੀ ਹੋਏਗਾ? ਚੋਣਾਂ ਵੀ ਆ ਗਈਆਂ ਨੇ ਕਾਰਪੋਰੇਸ਼ਨ ਦੀਆਂ, ਪਰ ਹੁਣ ਇਸ ਵਕਤ ਜਿਹੜੀ ਚਰਚਾ ਦਾ ਵਿਸ਼ਾ ਹੈ ਜਾਂ ਜਿਹੜਾ ਵਿਸ਼ਾ ਕੇਂਦਰਿਤ ਹੋਇਆ ਪਿਆ ਉਹ ਨਰੈਣ ਸਿੰਘ ਚੌੜਾ। ਤੁਸੀਂ ਕਿੱਦਾਂ ਦੇਖਦੇ ਹੋ ਕਿ ਇਹ ਨਰੈਣ ਸਿੰਘ ਚੌੜਾ ਵਾਲਾ ਮਸਲਾ ਔਰ ਅਕਾਲੀ ਦਲ ਦਾ ਜਿਹੜਾ ਭਵਿੱਖ?
ਦੇਖੋ, ਤੁਹਾਡਾ ਸਵਾਲ ਬਹੁਤ ਗੰਭੀਰ ਹੈ ਔਰ ਮੈਨੂੰ ਲੱਗਦਾ ਹੈ ਕਿ ਜਿਹੜੇ ਪੰਜਾਬ ਦੇ ਸਿੱਖ ਵਿਦਵਾਨ ਨੇ, ਜਿਹੜੇ ਸਿੱਖ ਪੋਲਿਟਿਕਸ ਨੂੰ ਸਮਝਦੇ ਨੇ, ਜਿਹੜੇ ਧਰਮ ਦੀ ਮਰਿਆਦਾ ਨੂੰ ਸਮਝਦੇ ਨੇ ਔਰ ਧਰਮ ਦੇ ਆਲੇ ਦੁਆਲੇ ਘੁੰਮਦੀ ਸਿਆਸਤ ਨੂੰ ਸਮਝਦੇ ਨੇ, ਔਰ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਪੁਨਰ ਉਤਥਾਨ ਦੇ ਲਈ ਲੋਕ ਚਿੰਤਿਤ ਸੀ ਜਾਂ ਜਿਹੜੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਫੈਸਲੇ ਚੋਂ ਪ੍ਰਭਾਵ ਲੱਭ ਰਹੇ ਸੀ ਸ਼੍ਰੋਮਣੀ ਅਕਾਲੀ ਦਲ ਤੇ ਕਿਹੋ ਜਿਹਾ ਪਏਗਾ, ਕੀ ਸਜ਼ਾ ਤੋਂ ਬਾਅਦ ਜਾਂ ਸਜ਼ਾ ਦੇ ਦੌਰਾਨ ਪੰਜਾਬ ਦੇ ਵਿੱਚ ਇਹ ਸੁਨੇਹਾ ਜਾਏਗਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਲੀਡਰਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਸੁਣਾਈ ਸਜ਼ਾ ਪ੍ਰਵਾਨ ਕਰ ਲਈ, ਸੱਚੇ ਮਨੋਂ ਤੇ ਤਨੋਂ ਉਹਨਾਂ ਨੇ ਇਹ ਸਜ਼ਾ ਭੁਗਤੀ ਹੈ ਤੇ ਚਲੋ ਅਸੀਂ ਅਕਾਲੀ ਦਲ ਦੇ ਰਿਵਾਈਵਲ ਬਾਰੇ ਸੋਚੀਏ। ਔਰ ਜਿਵੇਂ ਜਥੇਦਾਰ ਸਾਹਿਬਾਨ ਨੇ ਵੀ ਕਿਹਾ ਕਿ ਸ਼੍ਰੋਮਣੀ ਅਕਾਲੀ ਦਲ ਪੰਥ ਦੀ ਨੁਮਾਇੰਦਾ ਜਮਾਤ ਹੈ, ਤੇ ਲੋਕਾਂ 'ਚ ਗੱਲ ਕੀ ਗਈ ਸ਼੍ਰੋਮਣੀ ਅਕਾਲੀ ਦਲ ਬਾਰੇ? ਲੋਕਾਂ 'ਚ ਗੱਲ ਇਹ ਗਈ ਸੀ ਵੀ ਸ਼੍ਰੋਮਣੀ ਅਕਾਲੀ ਦਲ ਨੇ ਗਲਤੀਆਂ ਕੀਤੀਆਂ, ਭਾਵੇਂ ਸੁਮੇਧ ਸਿੰਘ ਸੈਣੀ ਦੀ DGP ਦੀ ਨਿਯੁਕਤੀ ਸੀ, ਭਾਵੇਂ ਡੇਰਾ ਮੁਖੀ ਦੀ ਮੁਆਫੀ ਸੀ, ਜਾਂ ਉਹਨਾਂ ਲੋਕਾਂ ਨੂੰ ਨੌਕਰੀਆਂ ਸੀ ਜਿਨ੍ਹਾਂ ਤੇ ਤਸ਼ੱਦਦ ਦੇ ਇਲਜ਼ਾਮ ਨੇ, ਜਾਂ ਬੇਅਦਬੀ ਦੇ ਮਾਮਲਿਆਂ ਤੇ ਸਰਕਾਰ ਦੀ ਇਨਸਾਫ ਦੇਣ ਦੀ ਅਸਫਲਤਾ ਸੀ। ਤੇ ਇਸੇ ਕਰਕੇ ਸੁਧਾਰ ਲਹਿਰ ਵਾਲੇ ਵੀ ਨਾਰਾਜ਼ ਹੋਏ, ਪਸ਼ਚਾਤਾਪ ਸਾਰਿਆਂ ਨੇ ਕੀਤਾ। ਪਰ ਜਿਹੜਾ ਮਸਲਾ ਸੀ ਪੰਜਾਬ 'ਚ, ਜਿਹੜਾ ਵਿਚਾਰਿਆ ਜਾਣਾ ਚਾਹੀਦਾ ਸੀ, ਉਹ ਸੀ ਵੀ ਕੀ ਅਕਾਲੀ ਦਲ ਦੁਬਾਰਾ ਖੜਾ ਹੋਏਗਾ ਜਾਂ ਨਹੀਂ। ਕੀ ਇਸ ਪੂਰੀ ਪ੍ਰਕਿਰਿਆ ਜਿੱਥੇ ਜਥੇਦਾਰ ਸਾਹਿਬਾਨਾਂ ਨੇ ਲੰਮਾ ਸਮਾਂ ਲੈ ਕੇ ਸਜ਼ਾ ਲਾਈ, ਕੀ ਪੰਜਾਬ ਦੇ ਲੋਕ ਸ਼੍ਰੋਮਣੀ ਅਕਾਲੀ ਦਲ ਵੱਲ ਦੁਬਾਰਾ ਮੁੜਨਗੇ ਜਾਂ ਨਹੀਂ? ਡਿਬੇਟ ਔਰ ਪ੍ਰਭਾਵ ਇਹ ਦੇਖੇ ਜਾਣੇ ਸੀ, ਪਰ ਸਾਰੀ ਗੱਲ ਤੁਰ ਕਿੱਧਰ ਗਈ? ਸਾਰੀ ਗੱਲ ਤੁਰ ਗਈ ਨਰੈਣ ਸਿੰਘ ਚੌੜਾ ਵਾਲੇ ਪਾਸੇ, ਜਿਨੇ 4 ਦਸੰਬਰ ਨੂੰ ਹਮਲਾ ਕਰਨ ਦੀ ਕੋਸ਼ਿਸ਼ ਕੀਤੀ, ਲਗਭਗ ਹਮਲਾ ਕਰ ਹੀ ਦਿੱਤਾ ਸੀ। ਮੈਂ ਤਾਂ ਕਹੂੰਗਾ ਵੀ ਚਲੋ ਉਹ ਤਾਂ ਵਿੱਚ ਬਚਾਅ ਹੋ ਗਿਆ। ਜਿਹੜੇ ਜਸਬੀਰ ਸਿੰਘ ਨੇ ਥਾਣੇਦਾਰ, ਉਹਨਾਂ ਨੇ ਜੱਫਾ ਪਾ ਲਿਆ, ਬਾਅਦ ਚ ਹੋਰਾਂ ਨੇ ਜੱਫਾ ਪਾ ਲਿਆ ਤੇ ਗੋਲੀ ਚੱਲੀ ਜ਼ਰੂਰ। ਇਹੋ ਜਿਹੇ ਨਾ ਵੀ ਗੋਲੀ ਚੱਲੀ ਨਹੀਂ, ਗੋਲੀ ਚੱਲੀ, ਪਰ ਉਹ ਆਪਣਾ ਨਿਸ਼ਾਨੇ ਤੇ ਨਹੀਂ ਲੱਗੀ। ਪਰ ਜਿਹੜੀ ਸਿੱਖ ਸਿਆਸਤ ਦੇ ਵਿੱਚ ਪਿਛਲੇ 4 ਦਸੰਬਰ ਤੋਂ ਬਾਅਦ ਡਿਬੇਟ ਹੈ, ਉਹ ਹੁਣ ਨਰੈਣ ਸਿੰਘ ਚੌੜਾ ਤੇ ਜ਼ਿਆਦਾ ਹੋ ਰਹੀ ਹੈ। ਕੋਈ ਮੰਗ ਕਰ ਰਿਹਾ ਵੀ ਉਹਨੂੰ ਪੰਥ ਤੋਂ ਛੇਕ ਦਿਓ। ਜਸਬੀਰ ਸਿੰਘ ਜਿਹੜੇ ਹਰਜਿੰਦਰ ਸਿੰਘ ਧਾਮੀ ਨੇ, ਉਹ ਕਹਿੰਦੇ ਵੀ ਨਰੈਣ ਸਿੰਘ ਚੌੜਾ ਨੂੰ ਪੰਥ ਚੋਂ ਛੇਕ ਦੇਣਾ ਚਾਹੀਦਾ ਹੈ।
ਨਰੈਣ ਸਿੰਘ ਚੌੜਾ।
ਬਹੁਤ ਸਾਰੇ ਲੋਕ ਕਹਿੰਦੇ ਨਹੀਂ। ਹੁਣ ਮੈਂ ਦਲ ਖਾਲਸਾ ਨਰੈਣ ਸਿੰਘ ਖਾਲਸਾ ਦੇ ਸਮਰਥਨ ਚ ਆਇਆ, ਉਹ ਤਾਂ ਚਿੱਠੀ ਦੇ ਕੇ ਆਏ ਨੇ ਵੀ ਜਿਹੜੀ ਉਹਨਾਂ ਦੀ ਦਸਤਾਰ ਲਹੀ ਹੈ, ਸੋ ਉਹ ਬੇਅਦਬੀ ਦੇ ਰੂਪ ਦੇ ਵਿੱਚ ਉਹਦੇ ਤੇ ਤੁਸੀਂ ਕੀ ਕਾਰਵਾਈ ਕਰੋਗੇ?
ਦਲ ਖਾਲਸਾ ਸਪੋਰਟ ਚ ਆਇਆ ਨਰੈਣ ਸਿੰਘ ਚੌੜਾ ਦੇ। ਹਾਂ, ਉਹ ਕਹਿੰਦੇ ਵੀ ਇਹਨਾਂ ਦੀ ਪੱਗ, ਹਾਂ ਬਿਲਕੁਲ।
ਉਹ ਉਹਨਾਂ ਦਾ ਆਪਣਾ ਪੱਖ ਹੈ, ਧਾਰਮਿਕ ਪੱਖੋਂ ਉਹਨਾਂ ਦੀ ਜਿਹੜੀ ਗੱਲ ਹੈ ਉਹਦੇ ਤੇ ਫੈਸਲਾ ਜਥੇਦਾਰ ਸਾਹਿਬਾਨਾਂ ਨੇ ਕਰਨਾ। ਪਰ ਮੈਂ ਇਹ ਦੇਖ ਰਿਹਾ ਸੀ ਕਿ ਪੰਜਾਬ 'ਚ ਸ਼੍ਰੋਮਣੀ ਅਕਾਲੀ ਦਲ ਦੀ ਸਿਆਸਤ ਅੱਜ ਵੀ ਉੱਥੇ ਖੜੀ ਹੈ। ਨਰੈਣ ਸਿੰਘ ਚੌੜੇ ਦੇ ਦਖਲ ਨੇ, ਉਹਦੇ ਉਸ ਘਟਨਾਕ੍ਰਮ ਨੇ ਜੋ ਕੁਝ ਸੁਧਾਰ ਤੁਰੰਤ ਪ੍ਰਭਾਵ ਨਾਲ ਅਕਾਲੀ ਸਿਆਸਤ 'ਚ ਦਿਖਣੇ ਸੀ ਜਾਂ ਦੇਖੇ ਜਾ ਸਕਦੇ ਸੀ, ਬੁੱਧੀਜੀਵੀਆਂ ਨੂੰ ਲੱਗਦਾ ਸੀ ਵੀ ਜਥੇਦਾਰ ਸਾਹਿਬ ਨੇ ਹੁਣ ਫੈਸਲਾ ਕਰਤਾ, ਹੁਣ ਸਜ਼ਾ ਭੁਗਤਣ ਦੇ ਨਾਲ ਨਾਲ ਪੰਜਾਬ 'ਚ ਲੋਕ ਦੁਬਾਰਾ ਅਕਾਲੀ ਦਲ ਵੱਲ ਮੁੜਨਗੇ, ਪਰ ਉਹ ਡਿਬੇਟ ਹੋ ਨਹੀਂ ਰਹੀ। ਡਿਬੇਟ ਸਿਰਫ ਨਰੈਣ ਸਿੰਘ ਚੌੜਾ ਦੀ ਹੋ ਰਹੀ ਹੈ। ਔਰ ਤੁਸੀਂ ਵੇਖੋ ਇਸ ਪੂਰੇ ਘਟਨਾਕ੍ਰਮ ਨੂੰ ਕਿਵੇਂ ਕਿਵੇਂ ਅਕਾਲੀ ਦਲ ਦੇ ਦੋਹਾਂ ਪਾਸਿਆਂ ਦੇ ਲੀਡਰਾਂ ਨੇ ਇਹਨੂੰ ਕਿਵੇਂ ਕਿਵੇਂ ਉਹਨਾਂ ਨੇ ਆਪਣੇ ਨਾਲ ਜੋੜਿਆ। ਹੁਣ ਜਥੇਦਾਰ ਸਾਹਿਬ ਕਹਿੰਦੇ ਸੀ ਵੀ 3 ਦਿਨਾਂ 'ਚ ਅਸਤੀਫੇ ਮਨਜ਼ੂਰ ਕਰ ਲਓ, ਉਹ ਮੀਟਿੰਗ ਹੀ ਨਹੀਂ ਕੀਤੀ ਵਰਕਿੰਗ ਕਮੇਟੀ ਨੇ।
ਬਿਲਕੁਲ ਠੀਕ ਹੈ।
ਉਹ ਕਹਿੰਦੇ ਜੀ ਨਰੈਣ ਸਿੰਘ ਚੌੜੇ ਦਾ ਮਾਮਲਾ ਐਡਾ ਆ ਗਿਆ ਤੇ ਅਸੀਂ ਵੱਡੇ ਲੀਡਰ ਸਾਰੇ ਅਸੀਂ ਸੇਵਾ 'ਚ ਵੀ ਲੱਗੇ ਹੋਏ ਸੀ ਤੇ ਇਸ ਕਰਕੇ ਇਹ ਵਰਕਿੰਗ ਕਮੇਟੀ ਦੀ ਮੀਟਿੰਗ ਨਹੀਂ ਹੋ ਸਕੀ। ਇਹਦਾ ਮਤਲਬ ਹੈ ਜੋ ਜਥੇਦਾਰ ਸਾਹਿਬਾਨਾਂ ਨੇ ਹੁਕਮ ਕੀਤਾ, ਉਹ ਹੁਕਮ ਤਾਂ ਸ਼੍ਰੋਮਣੀ ਅਕਾਲੀ ਦਲ ਨੇ ਨਹੀਂ ਮੰਨਿਆ ਨਾ। 3 ਦਿਨਾਂ 'ਚ ਉਹਨਾਂ ਨੇ ਅਸਤੀਫੇ ਮਨਜ਼ੂਰ ਨਹੀਂ ਕੀਤੇ, ਭਾਵੇਂ ਜ਼ੁਬਾਨੀ ਕਹਿ ਕੇ ਟਾਈਮ ਲੈ ਲਿਆ, ਪਰ ਜਿਹੜਾ ਹੁਕਮ ਸੀ ਜਥੇਦਾਰ ਸਾਹਿਬ ਦਾ, 2 ਦਸੰਬਰ ਨੂੰ ਜਿਹੜਾ ਹੁਕਮ ਹੋਇਆ ਸੀ, ਉਹਦੀ ਤਾਂ ਪਾਲਣਾ ਸ਼ਾਮ ਨੂੰ ਜਾਂ 3 ਦਸੰਬਰ ਨੂੰ ਵੀ ਕੀਤੀ ਜਾ ਸਕਦੀ ਸੀ।
ਟਾਈਮ ਲੈ ਲਿਆ ਹੋਰ।
ਚਲੋ ਉਹ ਗੋਲੀਬਾਰੀ ਦੀ ਘਟਨਾ ਜਿਹੜੀ ਅਟੈਂਪਟ ਸੀ ਸੁਖਬੀਰ ਬਾਦਲ ਤੇ, ਉਹ ਤਾਂ 4 ਦਸੰਬਰ ਦਾ ਸੀ ਨਾ, 3 ਦਸੰਬਰ ਦਾ ਵੀ ਦਿਨ ਸੀ, ਚਲੋ ਨਹੀਂ ਹੋਇਆ। ਤੁਸੀਂ ਹੋਰ ਵੇਖੋ ਨਾ, ਕੋਰ ਕਮੇਟੀ ਦੀ ਬੈਠਕ ਤਾਂ ਹੋ ਗਈ ਔਰ ਕੋਰ ਕਮੇਟੀ ਦੇ ਮੈਂਬਰ ਨੇ ਜਿਹੜੇ, ਉਹਨਾਂ ਦੇ ਵਿੱਚੋਂ ਹੀ ਮੈਂਬਰ ਲਗਭਗ ਵਰਕਿੰਗ ਕਮੇਟੀ ਦੇ ਨੇ, ਬਹੁਤਾ ਜ਼ਿਆਦਾ ਫਰਕ ਨਹੀਂ।
ਕੋਰ ਕਮੇਟੀ ਬੈਠੀ ਤੇ ਕੋਰ ਕਮੇਟੀ ਨੇ ਪ੍ਰੈਸ ਕਾਨਫਰੰਸ ਕੀਤੀ, ਵਿਚਾਰ ਕੀਤਾ। ਕਾਹਦੇ ਤੇ? ਨਰੈਣ ਸਿੰਘ ਚੌੜਾ ਤੇ। ਜਥੇਦਾਰ ਸਾਹਿਬ ਨੇ ਜਿਹੜੀ ਸੇਵਾ ਲਾਈ, ਉਸ ਤੋਂ ਬਾਅਦ ਕੀ ਕੀ ਕੀਤਾ ਜਾਣਾ ਚਾਹੀਦਾ ਹੈ। ਪਸ਼ਚਾਤਾਪ ਤਾਂ ਚਲੋ ਸੇਵਾ ਤਾਂ ਚੱਲ ਰਹੀ ਹੈ, ਪਰ ਅਸੀਂ ਅਕਾਲੀ ਦਲ 'ਚ ਜਥੇਦਾਰ ਸਾਹਿਬ ਦੇ ਹੁਕਮਾਂ ਨੂੰ ਕਿਵੇਂ ਤਾਮੀਲ ਕਰਨਾ ਹੈ, ਅਮਲ 'ਚ ਲਿਆਉਣਾ ਹੈ, ਉਹਦੇ ਤੇ ਗੱਲ ਨਹੀਂ ਹੋਈ। ਗੱਲ ਸਿਰਫ ਨਰੈਣ ਸਿੰਘ ਚੌੜਾ ਤੇ ਹੋਈ। ਹੁਣ ਕੱਲ ਸੁਧਾਰ ਲਹਿਰ ਵਾਲੇ ਦੇਖੋ, ਸੁਧਾਰ ਲਹਿਰ ਵਾਲਿਆਂ ਨੇ ਮੀਟਿੰਗ ਕਰ ਲਈ। ਸੁਧਾਰ ਲਹਿਰ ਵਾਲਿਆਂ ਨੇ ਮੀਟਿੰਗ ਕਰਕੇ ਸੁਧਾਰ ਲਹਿਰ ਭੰਗ ਕਰ ਦਿੱਤੀ। ਉਹ ਪਹਿਲਾਂ ਵੀ ਕਹਿੰਦੇ ਸੀ ਵੀ ਅਸੀਂ ਅਕਾਲੀ ਹਾਂ, ਅਸੀਂ ਅਕਾਲੀ ਦਲ ਤੋਂ ਵੱਖਰੇ ਨਹੀਂ ਹੋਣਾ। ਹਾਲਾਂਕਿ ਸੁਧਾਰ ਲਹਿਰ 'ਚ ਉਹ ਵੀ ਲੀਡਰ ਨੇ ਜਿਹੜੇ ਦੂਸਰੇ ਅਕਾਲੀ ਦਲਾਂ 'ਚ ਵੀ ਜਾ ਕੇ ਮੁੜ ਕੇ ਆਏ ਨੇ।
ਅੱਛਾ, ਇਸੇ ਡੱਲਾ ਸਾਹਿਬ ਇੱਕ ਸਵਾਲ,
ਜੀ ਜੀ।
ਜਦੋਂ ਨਾ ਡੱਲਾ ਸਾਹਿਬ ਕੱਲ ਅਕਾਲੀ ਸੁਧਾਰ ਲਹਿਰ ਦੀ ਮੀਟਿੰਗ ਤੋਂ ਪਹਿਲਾਂ ਪੱਤਰਕਾਰਾਂ ਨੇ ਬੀਬੀ ਜਗੀਰ ਕੌਰ ਹੋਣਾਂ ਨਾਲ ਗੱਲ ਕੀਤੀ ਨਾ, ਤੇ ਉਹਨਾਂ ਨੇ ਸੰਕੇਤ ਮਾਤਰ ਕੁਝ ਸ਼ਬਦ ਇਸਤੇਮਾਲ ਕੀਤੇ, ਮੈਂ ਤੁਹਾਨੂੰ ਦੱਸਦਾ। ਉਹ ਕਹਿੰਦੇ ਸੁਧਾਰ ਤੇ ਹਰ ਜਗ੍ਹਾ ਹੋਣਾ ਚਾਹੀਦਾ, ਉਹ ਚਾਹੇ ਪੋਲੀਟੀਕਲ ਪਾਰਟੀ ਹੋਵੇ ਜਾਂ ਵੈਸੇ ਆਪਣਾ ਆਲਾ ਦੁਆਲਾ ਹੋਵੇ, ਸੁਧਾਰ ਚੱਲਦਾ ਰਹਿਣਾ ਚਾਹੀਦਾ। ਫਿਰ ਉਹ ਕਹਿੰਦੇ ਆ ਵੀ ਅਸੀਂ ਅਕਾਲੀ ਸੀਗੇ, ਅਕਾਲੀ ਹਾਂ, ਇਹਦੇ 'ਚ ਵੀ ਕੋਈ ਦੋ ਰਾਏ ਨਹੀਂ ਹੈ। ਪਰ ਜਿਹੜਾ ਇੰਪੋਰਟੈਂਟ ਸ਼ਬਦ ਉਹ ਇਹੀ ਸੀ ਵੀ ਸੁਧਾਰ ਕਹਿੰਦੇ ਚੱਲਦਾ ਰਹਿਣਾ ਚਾਹੀਦਾ। ਫਿਰ ਜਦੋਂ ਮੀਟਿੰਗ ਹੋ ਜਾਂਦੀ ਹੈ, ਸੁਧਾਰ ਲਹਿਰ ਭੰਗ ਹੋ ਜਾਂਦੀ ਹੈ, ਹਾਲਾਂਕਿ ਉਹ ਇਹ ਵੀ ਕਹਿੰਦੇ ਆ ਵੀ ਅਸੀਂ ਕੋਈ ਪਾਰਟੀ ਰਜਿਸਟਰ ਨਹੀਂ ਸੀ ਕਰਾਈ, ਇਹ ਇੱਕ ਸਾਡਾ ਇੱਕ ਗਰੁੱਪ ਸੀਗਾ ਵੀ ਜਿਹੜੇ ਚਾਹੁੰਦੇ ਸੀ ਵੀ ਅਕਾਲੀ ਦਲ ਨੂੰ ਮਜ਼ਬੂਤ ਕੀਤਾ ਜਾਏ। ਹੁਣ ਤੁਹਾਡੀ ਗੱਲ ਬਿਲਕੁਲ ਠੀਕ ਹੈ ਕਿ ਚਰਚਾ ਤਾਂ ਇਸ ਗੱਲ ਦੀ ਹੋਣੀ ਸੀ ਵੀ ਅਕਾਲੀਆਂ ਦੇ ਜਿਹੜੇ ਬਾਗੀ ਤੇ ਦਾਗੀ ਜਿਹੜੇ ਨਾਮ ਚੱਲੇ ਹੋਏ ਸੀਗੇ ਇਹ ਇਕੱਠੇ ਹੋ ਗਏ, ਪਰ ਇਸ ਗੱਲ ਦੀ ਚਰਚਾ ਕਿਤੇ ਵੀ ਨਹੀਂ ਹੋ ਰਹੀ ਔਰ ਇਹਦਾ ਅਸਰ ਡੱਲਾ ਸਾਹਿਬ ਜਿਹੜੀਆਂ ਕਾਰਪੋਰੇਸ਼ਨ ਦੀਆਂ ਚੋਣਾਂ ਉਹਦੇ 'ਚ ਵੀ ਦੇਖਣ ਨੂੰ ਮਿਲ ਸਕਦਾ।
ਦੇਖੋ, ਕਾਰਪੋਰੇਸ਼ਨ ਦੀਆਂ ਚੋਣਾਂ ਤੇ ਅਸਰ ਬਿਲਕੁਲ ਇਹਦਾ ਨਜ਼ਰ ਆਊਗਾ, ਪਰ ਕਾਰਪੋਰੇਸ਼ਨ ਦੀਆਂ ਚੋਣਾਂ ਤੋਂ ਜਿਹੜੀ ਵੱਡੀ ਗੱਲ ਸੀ ਉਹ ਹੈ ਕਿ ਪੰਜਾਬ ਦੀ ਪੋਲਿਟਿਕਸ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਸਥਾਪਤੀ, ਕੀ ਦੁਬਾਰਾ ਸ਼੍ਰੋਮਣੀ ਅਕਾਲੀ ਦਲ ਪੰਜਾਬ ਦੀ ਪੋਲਿਟਿਕਸ 'ਚ ਸਥਾਪਿਤ ਹੁੰਦਾ ਜਾਂ ਨਹੀਂ, ਕੀ ਲੋਕ ਸ਼੍ਰੋਮਣੀ ਅਕਾਲੀ ਦਲ ਨੂੰ ਮੁੜ ਪ੍ਰਵਾਨ ਕਰਨਗੇ ਜਾਂ ਨਹੀਂ। ਇਸੇ ਕਰਕੇ ਤਾਂ ਸੁਧਾਰ ਲਹਿਰ ਵਾਲੇ ਵੀ ਪਸ਼ਚਾਤਾਪ ਕਰਕੇ ਆਏ ਔਰ ਉਹਨਾਂ ਦੀ ਮੰਗ ਕੀ ਸੀ ਵੀ ਸ਼੍ਰੋਮਣੀ ਅਕਾਲੀ ਦਲ ਨੇ ਇਸ ਤਰ੍ਹਾਂ ਦੀਆਂ ਗਲਤੀਆਂ ਕੀਤੀਆਂ ਵੀ ਸੁਖਬੀਰ ਬਾਦਲ ਪ੍ਰਧਾਨਗੀ ਤੋਂ ਅਸਤੀਫਾ ਦੇਣ ਤਾਂ ਕਿ ਸ਼੍ਰੋਮਣੀ ਅਕਾਲੀ ਦਲ ਦੀ ਜ਼ਿੰਮੇਵਾਰੀ ਕਿਸੇ ਹੋਰ ਪਰਿਵਾਰ ਕੋਲੇ ਆਵੇ, ਬਾਦਲ ਪਰਿਵਾਰ ਤੋਂ ਬਾਹਰ ਆਵੇ, ਤਾਂ ਕਿ ਲੋਕ ਅਕਾਲੀ ਦਲ ਨੂੰ ਪ੍ਰਵਾਨ ਕਰ ਲੈਣ। ਪਰ ਗੱਲ ਫਿਰ ਉੱਥੇ ਖੜੀ ਹੈ। ਹੁਣ ਜਦੋਂ ਜਥੇਦਾਰ ਸਾਹਿਬ ਨੇ ਕਹਿਤਾ ਵੀ ਦਾਗੀ ਬਾਗੀ ਇਕੱਠੇ ਹੋ ਜਾਓ ਭਾਈ, ਤੇ ਜਦੋਂ ਸੁਖਦੇਵ ਸਿੰਘ ਢੀਂਡਸਾ ਨੇ ਕਹਿਤਾ ਵੀ ਜੇ sukhbir singh badal ਦੁਬਾਰਾ ਚੁਣੇ ਜਾਂਦੇ ਨੇ ਤੇ ਮੈਨੂੰ ਕੋਈ ਇਤਰਾਜ਼ ਨਹੀਂ, ਇਹਦਾ ਮਤਲਬ ਹੈ ਗੱਲਾਂ ਤਾਂ ਉੱਥੇ ਹੀ ਖੜੀਆਂ। ਗੱਲਾਂ ਕੋਈ ਬਹੁਤ ਜ਼ਿਆਦਾ ਡਿਬੇਟ ਦੇ ਰੂਪ 'ਚ ਲੋਕਾਂ 'ਚ ਗਈਆਂ ਨਹੀਂ। ਜਿਹੜਾ ਨਰੈਣ ਸਿੰਘ ਚੌੜਾ ਦਾ ਐਪੀਸੋਡ ਦਾ ਮੈਂ ਜ਼ਿਕਰ ਕਰਦਾ, ਸਾਰੀ ਗੱਲ ਨਰੈਣ ਸਿੰਘ ਚੌੜਾ ਤੇ ਫੋਕਸ ਹੋ ਗਈ। ਔਰ ਸੁਧਾਰ ਲਹਿਰ ਵਾਲਿਆਂ ਨੇ ਜਿਹੜੀ ਕੱਲ ਮੀਟਿੰਗ ਕੀਤੀ ਉਹਦੇ ਨਾਲ ਨਾਲ ਉਹਨਾਂ ਨੇ ਤਾਂ ਚਲੋ ਸੁਧਾਰ ਲਹਿਰ ਭੰਗ ਕਰਤੀ, ਪਰ ਜਥੇਦਾਰ ਸਾਹਿਬ ਨੇ ਜਿਹੜੀ 7 ਮੈਂਬਰੀ ਕਮੇਟੀ ਬਣਾਈ ਸੀ, ਉਹ 7 ਮੈਂਬਰੀ ਕਮੇਟੀ ਨੂੰ ਹਜੇ ਤੱਕ ਉਹਦੀ ਅਗਵਾਈ ਕਰਦੇ ਨੇ ਹਰਜਿੰਦਰ ਸਿੰਘ ਧਾਮੀ, ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੇ।
ਧਾਮੀ ਸਾਹਿਬ ਨੇ ਹਜੇ ਤੱਕ ਉਸ 7 ਮੈਂਬਰੀ ਕਮੇਟੀ ਦੀ ਵੀ ਮੀਟਿੰਗ ਨਹੀਂ ਕੀਤੀ ਵੀ ਘੱਟੋ ਘੱਟ ਅਸੀਂ ਇਹ ਜਿਹੜੀ 7 ਮੈਂਬਰੀ ਕਮੇਟੀ ਹੈ, ਜੋ ਜਥੇਦਾਰ ਸਾਹਿਬ ਨੇ ਸਾਨੂੰ ਹੁਕਮ ਦਿੱਤਾ ਹੈ, ਅਸੀਂ ਉਹਦੇ ਬਾਰੇ ਆਪਣੇ ਤੌਰ ਤੇ ਕੋਈ ਵਿਚਾਰ ਕਰ ਲਈਏ। ਵਰਕਿੰਗ ਕਮੇਟੀ ਜਦੋਂ ਸਿਫਾਰਸ਼ਾਂ ਕਰਕੇ ਜ਼ਿੰਮੇਵਾਰੀ ਦਊਗੀ 7 ਮੈਂਬਰੀ ਕਮੇਟੀ ਨੂੰ ਕਿ ਠੀਕ ਹੈ, ਤੁਸੀਂ ਮੈਂਬਰਸ਼ਿਪ ਡਰਾਈਵ ਸ਼ੁਰੂ ਕਰੋ, ਕਿਉਂਕਿ ਕਾਪੀਆਂ ਵੀ ਛਪਣੀਆਂ ਮੈਂਬਰਸ਼ਿਪ ਦੀਆਂ। ਤਾਂ ਇਸ ਕਰਕੇ ਇਹ ਸਾਰੀ ਜਿਹੜੀ ਪ੍ਰਕਿਰਿਆ, ਇਹਦੇ ਤੇ ਕਿਸੇ ਤਰ੍ਹਾਂ ਦੀ ਕਾਰਵਾਈ ਹੁੰਦੀ ਨਹੀਂ ਦਿਖ ਰਹੀ, ਜਦਕਿ ਨਰੈਣ ਸਿੰਘ ਚੌੜਾ ਦੇ ਮਸਲੇ ਤੇ ਆਏ ਦਿਨ ਸ਼੍ਰੋਮਣੀ ਅਕਾਲੀ ਦਲ ਦਾ ਕੋਈ ਨਾ ਕੋਈ ਲੀਡਰ ਬਿਆਨ ਵੀ ਦਿੰਦਾ ਤੇ ਪ੍ਰੈਸ ਕਾਨਫਰੰਸ ਵੀ ਕਰਦਾ। ਅਸਲ 'ਚ sukhbir singh badal ਦੇ ਆਲੇ ਦੁਆਲੇ ਦੇ ਜਿਹੜੇ ਸਾਥੀ ਨੇ ਜਾਂ ਲੀਡਰ ਨੇ, ਉਹਨਾਂ ਦਾ ਪੂਰਾ ਜ਼ੋਰ ਨਰੈਣ ਸਿੰਘ ਚੌੜਾ ਦੇ ਖਿਲਾਫ ਲੱਗਿਆ ਹੋਇਆ ਹੈ, ਇਹ ਸਾਬਤ ਕਰਨ ਲਈ ਕਿ sukhbir singh badal ਤੇ ਜਾਨਲੇਵਾ ਹਮਲਾ ਹੋਇਆ। ਔਰ ਜਿਨ੍ਹਾਂ ਨੂੰ ਅਸੀਂ ਸੁਧਾਰ ਲਹਿਰ ਵਾਲੇ ਕਹਿੰਦੇ ਆ, ਉਹਨਾਂ ਨੇ ਆਪਣੀ ਸਥਿਤੀ ਨਿਊਟਰਲ, ਸ਼ਾਂਤ ਰੱਖੀ ਹੋਈ ਹੈ ਕਿ ਐਸਜੀਪੀਸੀ ਪ੍ਰਧਾਨ ਕਦੋਂ 7 ਮੈਂਬਰੀ ਮੀਟਿੰਗ ਬੁਲਾਉਂਦੇ ਨੇ ਤੇ ਕਦੋਂ ਵਰਕਿੰਗ ਕਮੇਟੀ ਅਸਤੀਫੇ ਮਨਜ਼ੂਰ ਕਰਕੇ ਨਵੀਂ ਮੈਂਬਰਸ਼ਿਪ ਦੇ ਅਭਿਆਨ ਸ਼ੁਰੂ ਕਰਨ ਨੂੰ ਹਰੀ ਝੰਡੀ ਦਿੰਦੀ ਹੈ। ਉਹ ਇਸ ਗੱਲ ਦੇ ਇੰਤਜ਼ਾਰ 'ਚ ਨੇ। ਔਰ ਦੂਜੇ ਪਾਸੇ ਨਰੈਣ ਸਿੰਘ ਚੌੜਾ ਦੇ ਮਾਮਲੇ ਤੇ ਪੁਲਿਸ ਕਾਰਵਾਈ ਜੋ ਚੱਲ ਰਹੀ ਹੈ, ਉਹਦੇ ਤੇ ਅਕਾਲੀ ਦਲ ਸਵਾਲ ਖੜੇ ਕਰ ਰਿਹਾ ਹੈ।
ਉਹ ਹਾਂ, ਉਸ FIR ਤੇ ਬਹੁਤ ਸਵਾਲ ਖੜੇ ਹੋ ਰਹੇ
ਔਰ ਮੈਂ ਉਹ ਤੇ ਵੀ ਆਨਾ। ਔਰ ਨਰੈਣ ਸਿੰਘ ਚੌੜੇ ਨੇ ਜੋ ਕੁਝ ਕੀਤਾ ਉਹਦੇ ਤੇ ਅਸੀਂ 2-3 ਦਿਨ ਪਹਿਲਾਂ Ravneet Bittu ਦਾ ਵੀ ਬਿਆਨ ਸੁਣਿਆ। ਉਹ ਕਹਿੰਦਾ ਬਲਵੰਤ ਸਿੰਘ ਰਾਜੋਆਣਾ ਦੀ ਜਦੋਂ ਰਿਹਾਈ ਦੀ ਮੰਗ ਹੁੰਦੀ ਹੈ, ਬਲਵੰਤ ਸਿੰਘ ਰਾਜੋਆਣਾ ਨੇ ਜੋ ਕੁਝ ਕੀਤਾ ਸੀ ਉਹਦੇ ਲਈ ਤਾਂ ਅਕਾਲੀ ਦਲ ਕਹਿੰਦਾ ਵੀ ਭਾਵਨਾਵਾਂ 'ਚ ਬਹਿ ਕੇ ਕਰਤਾ, ਤੇ ਨਰੈਣ ਸਿੰਘ ਚੌੜੇ ਬਾਰੇ ਕਿਹਾ ਜਾ ਰਿਹਾ ਹੈ ਵੀ ਇਹਦੇ ਤੇ ਇਹਨੂੰ ਗ੍ਰਿਫਤਾਰ ਤਾਂ ਕਰ ਲਿਆ, ਵੀ ਇਹਦੇ ਤੇ ਸਜ਼ਾ ਲਾਓ, ਇਹਨੇ ਹਮਲਾ ਕੀਤਾ sukhbir singh badal ਤੇ ਔਰ ਇਹ ਇੱਕ ਟੈਰਰਿਸਟਿਕ ਐਕਟੀਵਿਟੀ ਹੈ। ਸੋ ਨਰੈਣ ਸਿੰਘ ਚੌੜਾ ਦੇ ਸੰਦਰਭ 'ਚ ਪੁਲਿਸ ਦੀ ਕਾਰਵਾਈ, ਅਕਾਲੀ ਦਲ ਦੀ ਬਿਆਨਬਾਜ਼ੀ ਔਰ ਮੰਗ ਔਰ ਵਿਰੋਧੀਆਂ ਦੇ ਬਿਆਨ, ਖਾਸ ਤੌਰ ਤੇ Ravneet ਸਿੰਘ Bittu ਦੇ, ਇਹ ਸਾਰੀਆਂ ਸਥਿਤੀਆਂ ਨੇ ਪੂਰਾ ਜਿਹੜਾ ਪ੍ਰਸੰਗ ਹੈ, ਜਿਹੜੀ ਪ੍ਰਕਿਰਿਆ ਸੀ ਜਥੇਦਾਰ ਸਾਹਿਬ ਦੇ ਸਜ਼ਾ ਲਾਉਣ ਦੀ, ਉਹਨਾਂ ਦੇ ਹੁਕਮਾਂ ਦੀ, ਉਹਨਾਂ ਸਾਰੀਆਂ ਪ੍ਰਕਿਰਿਆਵਾਂ ਦੇ ਵਿੱਚੋਂ ਕੇਂਦਰ ਬਣਾਤਾ ਨਰੈਣ ਸਿੰਘ ਚੌੜਾ।
ਉਹਨਾਂ ਦੇ ਆਦੇਸ਼ਾਂ ਦੀ, ਉਹਨਾਂ ਦੇ ਫਰਮਾਨ ਦੀ,
ਤੇ ਕੱਲ ਮੰਗ ਵੀ ਕਰਤੀ ਹਰਜਿੰਦਰ ਸਿੰਘ ਧਾਮੀ ਉਹਨਾਂ ਨੇ ਵੀ ਇਹਨਾਂ ਨੂੰ ਪੰਥ ਚੋਂ ਛੇਕੋ, ਜਿਹਦਾ ਅਸੀਂ ਪਹਿਲਾਂ ਵੀ ਜ਼ਿਕਰ ਕੀਤਾ। ਸੋ ਕੁੱਲ ਮਿਲਾ ਕੇ ਜਿਹੜੀ ਅਕਾਲੀ ਸਿਆਸਤ ਹੈ, 2 ਦਸੰਬਰ ਤੋਂ ਬਾਅਦ ਅਕਾਲੀ ਸਿਆਸਤ ਦੇ ਵਿੱਚ ਡਿਬੇਟ ਦੀ ਥਾਂ ਬਦਲ ਗਈ, ਵਿਸ਼ਾ ਬਦਲ ਗਿਆ, ਡਿਬੇਟ ਬਣ ਗਈ ਨਰੈਣ ਸਿੰਘ ਚੌੜਾ।
ਵਿਸ਼ਾ ਬਦਲ ਗਿਆ।
ਅੱਛਾ ਡੱਲਾ ਸਾਹਿਬ, ਜਿੱਦਾਂ ਹੁਣ ਨਰੈਣ ਸਿੰਘ ਚੌੜਾ ਇਸ ਵੇਲੇ ਵਿਸ਼ਾ ਬਣ ਗਿਆ, ਜਿੱਦਾਂ ਆਪਾਂ ਵੀ ਇਸ ਪ੍ਰੋਗਰਾਮ 'ਚ ਹੁਣ ਚਰਚਾ ਕਰ ਰਹੇ ਹਾਂ, ਮੈਂ ਪਹਿਲਾਂ ਵੀ ਇਹ ਸਵਾਲ ਕੀਤਾ ਵੀ ਇਹ ਸਭ ਦਾ ਕਾਰਪੋਰੇਸ਼ਨ ਦੀਆਂ ਚੋਣਾਂ ਦੇ ਉੱਤੇ ਕੋਈ ਅਸਰ ਪਏਗਾ? ਕਿਉਂਕਿ ਅਕਾਲੀ ਦਲ ਨੇ ਕੁਝ ਅਬਜ਼ਰਵਰ ਜਿਹੜੇ ਆ ਉਹ ਵੀ ਨਿਯੁਕਤ ਕਰ ਦਿੱਤੇ ਆ। ਉਹ ਇਸ ਕਰਕੇ ਕੀਤੇ ਆ ਵੀ ਕਿਉਂਕਿ ਸੁਖਬੀਰ ਬਾਦਲ ਇੱਕ ਤੇ ਸਜ਼ਾ ਭੁਗਤ ਰਹੇ ਆ, ਇੱਕ ਉਹਨਾਂ ਦੇ ਪੈਰ 'ਚ ਜਿਹੜਾ ਫ੍ਰੈਕਚਰ ਹੈ, ਉਹ ਆਪ ਕਿਤੇ ਆ ਜਾ ਨਹੀਂ ਸਕਦੇ। ਇਹ ਉਹਨਾਂ ਦੇ ਦੂਤ ਵਜੋਂ ਜਿਹੜਾ ਵਾ ਕੰਮ ਕਰਨਗੇ, ਚੋਣ ਵੀ ਕਰਨਗੇ ਵੀ ਕਿਹਨੂੰ ਟਿਕਟ ਦੇਣੀ ਹੈ, ਕਿਹਨੂੰ ਨਹੀਂ ਦੇਣੀ। ਤੇ ਦੂਜੇ ਪਾਸੇ ਆਮ ਆਦਮੀ ਪਾਰਟੀ ਦੇ ਸੱਜਰੇ ਬਣੇ ਪੰਜਾਬ ਪ੍ਰਧਾਨ ਕਹਿ ਸਕਦੇ ਆ ਵੀ ਅਮਨ ਅਰੋੜਾ ਨੇ ਪਹਿਲੀ ਕਾਰਵਾਈ ਪਾ ਦਿੱਤੀ ਆ। ਉਹਨਾਂ ਨੇ ਪਹਿਲੀ ਕਾਰਵਾਈ ਡੱਲਾ ਸਾਹਿਬ Jalandhar ਸ਼ਹਿਰ ਦੇ ਵਿੱਚ ਪਾਈ ਆ। ਕਾਂਗਰਸ ਦੇ ਮੇਅਰ ਸੀਗੇ ਜਗਦੀਸ਼ ਰਾਜਾ ਜੀ, ਉਹਨਾਂ ਨੇ ਰਾਜਾ ਜੀ ਨੂੰ ਪਰਿਵਾਰ ਸਮੇਤ ਆਪ 'ਚ ਸ਼ਾਮਲ ਕਰਾ ਲਿਆ। ਕਿੱਦਾਂ ਦੇਖਦੇ ਹੋ ਇਸ ਕਾਰਵਾਈ ਨੂੰ ਜਿਹੜੀ ਅਮਨ ਅਰੋੜਾ ਨੇ ਪ੍ਰਧਾਨ ਬਣਦੇ ਸਾਰ ਹੀ ਪਾਈ ਹੈ?
ਦੇਖੋ, ਇਹਦੇ 'ਚ ਤਾਂ ਕੋਈ ਦੋ ਰਾਏ ਨਹੀਂ, ਜਿਹਦੀ ਸੱਤਾ ਹੁੰਦੀ ਹੈ ਨਾ ਜੀ, ਸੱਤਾ ਵਾਲੇ ਪਾਸੇ ਲੋਕ ਜਾਂਦੇ ਨੇ। ਹੁਣ Jalandhar 'ਚ ਤਾਂ ਵੈਸੇ ਵੀ ਰਿਵਾਜ ਹੈ, ਤੁਸੀਂ ਸੁਸ਼ੀਲ ਰਿੰਕੂ ਉਹਨਾਂ ਨੂੰ ਦੇਖੋ, ਪਹਿਲਾਂ ਸੁਸ਼ੀਲ ਰਿੰਕੂ ਕਾਂਗਰਸ ਛੱਡ ਕੇ ਸੱਤਾ ਵਾਲੇ ਪਾਸੇ ਚਲਿਆ ਗਿਆ, ਆਮ ਆਦਮੀ ਪਾਰਟੀ ਵਾਲੇ ਪਾਸੇ।
ਬਿਲਕੁਲ, ਐਮਪੀ ਵੀ ਬਣ ਗਏ।
ਫਿਰ ਜਦੋਂ ਪਾਰਲੀਮੈਂਟ ਦੀਆਂ ਚੋਣਾਂ ਸੀ ਤੇ ਉਹ ਆਮ ਆਦਮੀ ਪਾਰਟੀ ਪੰਜਾਬ ਵਾਲੀ ਸੱਤਾ ਛੱਡ ਕੇ ਕੇਂਦਰ 'ਚ BJP ਦੀ ਸਰਕਾਰ ਸੀ ਉਸ ਵੇਲੇ, ਉਧਰ ਚਲੇ ਗਏ, BJP ਦੀ ਟਿਕਟ ਲੈ ਲਈ। ਉਹਨਾਂ ਨੂੰ ਲੱਗਿਆ ਹੋਣਾ ਵੀ ਜੇ ਕੇਂਦਰ 'ਚ ਸਰਕਾਰ ਬਣ ਗਈ, ਹੋ ਸਕਦਾ ਹੈ ਮੇਰਾ ਦਾਅ ਲੱਗ ਜੇ ਪੰਜਾਬ 'ਚੋਂ, ਮੈਂ ਮੰਤਰੀ ਬਣ ਜਾ। ਸੋ ਸੁਸ਼ੀਲ ਕੁਮਾਰ ਰਿੰਕੂ ਅਸੀਂ ਦੇਖਿਆ ਇੱਕ ਵੱਡੇ ਦਲ ਬਦਲਣ ਵਾਲੇ ਲੀਡਰ ਦੇ ਤੌਰ ਤੇ ਉੱਭਰੇ। ਫਿਰ ਇੱਕ ਹੋਰ ਉਹਨਾਂ ਦੇ ਵਿਧਾਇਕ ਅਸਤੀਫਾ ਦਿੱਤਾ ਆਮ ਆਦਮੀ ਪਾਰਟੀ ਦੇ, ਉਹ ਵੀ ਦਲ ਬਦਲਣ ਵਾਲੇ ਲੀਡਰ ਦੇ ਤੌਰ ਤੇ ਉੱਭਰੇ।
ਸ਼ੀਤਲ ਅੰਗੁਰਾਲ।
ਹੁਣ ਇੱਕ ਹੋਰ ਲੀਡਰ, ਜਿਵੇਂ ਤੁਸੀਂ ਦੱਸਿਆ ਜਗਦੀਸ਼ ਰਾਜਾ ਜੀ, ਇਹ ਮੇਅਰ ਸੀ ਕਾਂਗਰਸ 'ਚ ਤੇ ਇਹ ਵੀ ਇੱਕ ਦਲ ਬਦਲਣ ਵਾਲੇ ਲੀਡਰ ਦੇ ਤੌਰ ਤੇ ਆਮ ਆਦਮੀ ਪਾਰਟੀ 'ਚ ਸ਼ਾਮਲ ਹੋਏ ਨੇ ਦਲ ਬਦਲ ਕੇ। ਹੁਣ ਅਮਨ ਅਰੋੜਾ, ਭਗਵੰਤ ਮਾਨ ਔਰ ਅਮਨ ਅਰੋੜਾ ਗੱਲ ਦੋਵਾਂ ਦੀ ਇੱਕੋ ਹੀ ਹੈ, ਦੋਵੇਂ ਪੁਰਾਣੇ ਇਕੱਠੇ ਸਾਥੀ ਨੇ।
ਸਾਥੀ।
ਭਗਵੰਤ ਮਾਨ ਮੁੱਖ ਮੰਤਰੀ ਨੇ, ਉਹਨਾਂ ਨੇ ਇੱਛਾ ਜਤਾਈ ਕਿ ਮੈਂ ਪ੍ਰਧਾਨਗੀ ਛੱਡਣੀ ਹੈ। ਅਸਲ 'ਚ ਆਮ ਆਦਮੀ ਪਾਰਟੀ ਦੇ ਵੱਡੀ ਲੀਡਰਸ਼ਿਪ ਨੇ ਔਰ ਭਗਵੰਤ ਮਾਨ ਉਹਨਾਂ ਨੇ ਇਹ ਮਨ ਬਣਾ ਲਿਆ ਹੋਣਾ ਵੀ ਜੇ ਆਪਾਂ ਲੀਡਰ ਬਦਲਣਾ ਹੈ ਤੇ ਗੈਰ ਸਿੱਖ ਭਾਈਚਾਰੇ ਚੋਂ ਲਿਆਉਣਾ ਹੈ। ਅਮਨ ਅਰੋੜਾ ਉਹਨਾਂ ਨੂੰ ਬਣਾਤਾ ਉਹਨਾਂ ਨੇ ਪ੍ਰਧਾਨ। ਸ਼ਹਿਰਾਂ ਦੀਆਂ ਚੋਣਾਂ ਨੇ, ਪਟਿਆਲਾ, Ludhiana, ਫਗਵਾੜਾ, Jalandhar, ਅੰਮ੍ਰਿਤਸਰ, ਸ਼ਹਿਰਾਂ ਦੀਆਂ ਚੋਣਾਂ ਨੇ ਔਰ BJP ਨਾਲ ਔਰ ਕਾਂਗਰਸ ਨਾਲ ਮੁਕਾਬਲਾ ਹੈ ਔਰ ਸ਼ਹਿਰੀ ਵਸੋਂ ਜ਼ਿਆਦਾ ਉਹਦੇ ਤੇ ਟਾਰਗੇਟ ਰੱਖਿਆ ਗਿਆ। ਹੁਣ ਜਗਦੀਸ਼ ਰਾਜਾ ਜੀ ਕਾਂਗਰਸ ਛੱਡ ਕੇ ਆ ਗਏ ਆਮ ਆਦਮੀ ਪਾਰਟੀ 'ਚ। ਆਮ ਆਦਮੀ ਪਾਰਟੀ 'ਚ ਅਗਲੇ ਇੱਕ ਅੱਧੇ ਦਿਨ 'ਚ, ਕਿਉਂਕਿ ਜਦੋਂ ਤੱਕ ਤੁਸੀਂ ਕਾਗਜ਼ ਭਰ ਸਕਦੇ ਹੋ ਕੋਈ ਵੀ ਲੀਡਰ ਆ ਸਕਦਾ ਹੈ। ਆਮ ਆਦਮੀ
ਹੁਣ ਕੱਲ ਤੋਂ ਨਾਮਜ਼ਦਗੀਆਂ, ਉੱਦਾਂ ਕਾਗਜ਼ ਭਰਨ ਦੀਆਂ ਤਰੀਕਾਂ ਸ਼ੁਰੂ ਹੋ ਚੁੱਕੀਆਂ ਨੇ 9 ਤਰੀਕ ਤੋਂ ਹੁਣ।
ਸ਼ੁਰੂ ਹੋ ਚੁੱਕੀਆਂ ਨੇ, ਹਾਂ। ਸੋ ਜਦੋਂ ਤੱਕ ਆਖਰੀ ਦਿਨ ਨਹੀਂ ਆਉਂਦਾ ਕੋਈ ਵੀ ਭਰ ਸਕਦਾ ਹੈ। ਪਾਰਟੀਆਂ ਜੋ ਲੀਡਰ ਬਦਲਣਗੇ, ਤੁਸੀਂ ਅੱਜ ਕੱਲ੍ਹ 'ਚ ਹੋਰ ਦੇਖੋਗੇ ਹੋਰ ਪਾਰਟੀਆਂ ਦੇ ਲੋਕ ਦੂਸਰੀਆਂ ਪਾਰਟੀਆਂ 'ਚ ਜਾਣਗੇ। ਆਮ ਆਦਮੀ ਪਾਰਟੀ ਦੀ ਕੋਸ਼ਿਸ਼ ਇਹ ਹੈ ਕਿ ਅਸੀਂ ਕਿਉਂਕਿ ਸੱਤਾ 'ਚ ਹਾਂ, ਔਰ ਸੱਤਾ ਨੂੰ ਥੋੜ੍ਹਾ ਜਿਹਾ ਫਾਇਦਾ ਮਿਲਦਾ ਹੈ, ਇਹ ਅਸੀਂ ਹਮੇਸ਼ਾ ਦੇਖਦੇ ਹਾਂ। ਸੱਤਾ ਨੂੰ ਫਾਇਦਾ ਇਸ ਕਰਕੇ ਮਿਲਦਾ ਹੈ ਕਿ ਲੋਕ ਸੱਤਾ ਨਾਲ ਰਹਿਣਾ ਪਸੰਦ ਕਰਦੇ ਨੇ। ਲੋਕਾਂ ਨੂੰ ਲੱਗਦਾ ਵੀ ਚਲੋ ਸਾਡੇ ਵਾਰਡ ਦੇ ਕੰਮ ਹੋ ਜਾਣਗੇ। ਤੇ ਜਿਹੜੇ ਲੀਡਰਾਂ ਨੂੰ ਲੱਗਦਾ ਹੈ ਕਿ ਹੁਣ ਸਾਡੀ ਪਾਰਟੀ 'ਚ ਪਤਾ ਨਹੀਂ ਸਾਡੀ ਗੱਲ ਬਣੂਗੀ ਜਾਂ ਨਹੀਂ ਬਣੂਗੀ, ਉਹਨਾਂ ਦੀ ਕੋਸ਼ਿਸ਼ ਹੁੰਦੀ ਹੈ ਵੀ ਚਲੋ ਆਪਾਂ ਸੱਤਾ ਵਾਲੇ ਪਾਸੇ ਚੱਲ ਜਾਈਏ।
ਨਹੀਂ ਬਣੂਗੀ।
ਤੁਸੀਂ ਦੇਖੋ ਨਾ, ਆਮ ਆਦਮੀ ਪਾਰਟੀ ਨੇ ਪਿਛਲੇ ਸਮਿਆਂ 'ਚ ਕਿੰਨੇ ਦੂਸਰੀਆਂ ਪਾਰਟੀਆਂ ਦੇ ਲੀਡਰ ਲਿਆਂਦੇ ਨੇ ਤੇ ਐਮਐਲਏ ਬਣਾਤੇ। ਮਹਿੰਦਰ ਭਗਤ 22 'ਚ ਆ ਗਏ ਸੀ, ਠੀਕ ਹੈ ਜੀ।
ਬਿਲਕੁਲ, ਇਹ ਅਸਲ 'ਚ ਸਿਲਸਿਲਾ ਉੱਥੋਂ ਹੀ ਸ਼ੁਰੂ ਹੋਇਆ Jalandhar ਸ਼ਹਿਰ 'ਚ।
ਹਾਂ, ਫਿਰ ਤੁਸੀਂ ਦੇਖੋ ਆ ਗਿੱਦੜਬਾਹਾ ਵਾਲੇ ਡਿੰਪੀ ਢਿੱਲੋਂ ਜੀ, ਇਹ ਆਮ ਆਦਮੀ ਪਾਰਟੀ 'ਚ ਆ ਗਏ।
ਡਿੰਪੀ,
ਫਿਰ ਤੁਸੀਂ ਦੇਖੋ ਡਾਕਟਰ ਰਾਜਕੁਮਾਰ ਚੱਬੇਵਾਲ, ਉਹ ਐਮਪੀ ਬਣ ਗਏ, ਉਹ ਆਮ ਆਦਮੀ ਪਾਰਟੀ 'ਚ ਆ ਗਏ।
ਡਾਕਟਰ ਰਾਜਕੁਮਾਰ ਚੱਬੇਵਾਲ।
ਹੋਰ ਵੀ ਕਈ ਆਏ। ਆਮ ਆਦਮੀ ਪਾਰਟੀ ਨੇ ਜਿਹੜਾ ਉਹਨਾਂ ਦਾ ਵਲੰਟੀਅਰ ਜਾਂ ਕਾਡਰ ਸੀ ਪਿਛਲੇ ਸਮੇਂ 'ਚ ਜ਼ਿਮਨੀ ਚੋਣਾਂ 'ਚ, ਉਹਨਾਂ ਨੂੰ ਟਿਕਟਾਂ ਘੱਟ ਦਿੱਤੀਆਂ ਨੇ, ਬਾਹਰੋਂ ਆਇਆਂ ਨੂੰ ਜ਼ਿਆਦਾ ਦਿੱਤੀਆਂ ਨੇ। ਜਦੋਂ ਸ਼ੀਤਲ ਅੰਗੁਰਾਲ ਦੇ ਸਾਹਮਣੇ ਤਾਂ ਭਗਵੰਤ ਮਾਨ ਆਪ ਖੜ੍ਹ ਗਏ ਤੇ ਉਹਨਾਂ ਨੇ ਸੀਟ ਹੈ ਜਿਹੜੀ ਉਹ ਸਾਰੀ ਜਿਤਾ ਲਈ। ਪਰ ਦੇਖਿਆ ਜਾਵੇ ਤੇ ਹੁਣ ਅੱਜ ਵੀ ਆਮ ਆਦਮੀ ਪਾਰਟੀ ਦੇ ਵਿੱਚ ਕਾਫੀ ਵੱਡੀ ਗਿਣਤੀ 'ਚ ਕੌਂਸਲਰ ਜਿਹੜੇ ਦੂਸਰੀਆਂ ਪਾਰਟੀਆਂ ਦੇ ਸੀ, ਉਹ ਕਾਫੀ ਸਮਾਂ ਪਹਿਲਾਂ ਹੀ, 2-2 3-3 ਮਹੀਨੇ ਪਹਿਲਾਂ ਹੀ ਬਹੁਤ ਸਾਰੇ ਕਾਂਗਰਸ ਤੋਂ, ਅਕਾਲੀ ਦਲ ਤੋਂ ਉਹ ਲੋਕ ਆਮ ਆਦਮੀ ਪਾਰਟੀ 'ਚ ਸ਼ਾਮਲ ਹੋ ਚੁੱਕੇ ਨੇ। ਹੁਣ ਜਦੋਂ ਆਮ ਆਦਮੀ ਪਾਰਟੀ 'ਚ ਵੀ ਟਿਕਟਾਂ ਵੰਡੀਆਂ ਜਾਣੀਆਂ ਨੇ ਨਾ, ਜਦੋਂ ਟਿਕਟਾਂ ਦਾ ਨਾਮ ਆਉਣਾ ਹੈ ਵੀ ਆਹ 10 ਵਾਰਡਾਂ ਲਈ ਆਹ ਨਾਮ ਨੇ, ਉਹ ਜਦੋਂ ਤੁਸੀਂ ਨਾਮ ਦੇਖੋਗੇ ਨਾ ਜੀ ਜਿਨ੍ਹਾਂ ਨੂੰ ਟਿਕਟਾਂ ਮਿਲੀਆਂ, ਤੁਸੀਂ ਫੇਰ ਅੰਦਾਜ਼ਾ ਲਾਈਓ ਵੀ ਕੀ ਇਹ ਓਰੀਜਨਲ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਹੈ ਜਾਂ ਦੂਜੀ ਧਿਰ ਚੋਂ ਆਈ ਹੋਈ ਹੈ।
ਪਰ ਡੱਲਾ ਸਾਹਿਬ, ਇੱਥੇ ਇੱਕ ਗੱਲ ਹੋਰ ਵੀ ਆ ਨਾ, ਤੁਹਾਡੀ ਗੱਲ ਠੀਕ ਹੈ, ਪਰ ਆਮ ਆਦਮੀ ਪਾਰਟੀ ਕੋ ਜਿਹੜਾ ਕਾਡਰ ਸੀਗਾ, ਜਿਹੜਾ ਇਹਨਾਂ ਦਾ ਕਾਡਰ ਬਣਨਾ ਸੀ ਜਾਂ ਸਥਾਪਿਤ ਹੋਣਾ ਸੀ, ਤੁਹਾਡੀ ਗੱਲ ਠੀਕ ਹੈ, ਉਹਨਾਂ ਨੂੰ ਟਿਕਟਾਂ ਨਹੀਂ ਦਿੱਤੀਆਂ।
ਜੀ
ਦਰਅਸਲ ਤੇ ਕਾਡਰ ਉਹੀ ਸੀਗਾ। ਹੁਣ ਜਿਹੜਾ ਸੰਭਾਵੀ ਜੇਤੂ ਉਮੀਦਵਾਰ ਲੱਗਦਾ, ਜਿੱਦਾਂ ਉਹ ਕਹਿੰਦੇ ਆ ਨਾ ਵੀ ਜਿਹੜਾ ਜੇਤੂ ਘੋੜਾ ਹੁੰਦਾ ਉਹਦੇ ਉੱਤੇ ਦਾਅ ਲੱਗਦਾ, ਪਰ ਇਦਾਂ ਡੱਲਾ ਸਾਹਿਬ ਕਾਡਰ ਨਾਰਾਜ਼ ਨਹੀਂ ਹੋਊਗਾ? ਜਿੱਦਾਂ ਆਪਾਂ ਗਿੱਦੜਬਾਹਾ 'ਚ ਵੀ ਦੇਖਿਆ ਸੀ, ਪ੍ਰਿਤਪਾਲ ਸ਼ਰਮਾ ਜਿਹੜੇ ਆ, ਜਿਨ੍ਹਾਂ ਨੇ ਇਲੈਕਸ਼ਨ ਵੀ ਲੜੀ ਸੀ, ਫਿਰ ਛੱਡ ਗਏ ਸੀਗੇ।
ਦੇਖੋ, ਮੇਰਾ ਇਹ ਮੰਨਣਾ ਹੈ ਕਿ ਇੱਕ ਤਾਂ ਹੁੰਦੇ ਵਲੰਟੀਅਰ ਕਾਡਰ ਵੀ ਹੁੰਦਾ, ਇੱਕ ਹਰ ਵਾਰਡ 'ਚ ਇੱਕ ਦੋ ਲੀਡਰ ਇਹੋ ਜਿਹੇ ਹੁੰਦੇ ਨੇ ਜਿਹੜੇ ਆਪਣੇ ਦਮ ਤੇ ਜਿੱਤ ਦਾ ਮਾਦਾ ਰੱਖਦੇ ਨੇ, ਜਿੱਤ ਦੀ ਤਾਕਤ ਰੱਖਦੇ ਨੇ। ਉਹ ਕਿਸੇ ਹੋਰ ਪਾਰਟੀਆਂ ਦੇ ਵੀ ਹੋ ਸਕਦੇ ਨੇ। ਜਦੋਂ ਕੋਈ ਜੇਤੂ ਦਿਖਦਾ ਕੈਂਡੀਡੇਟ ਕਿਸੇ ਪਾਰਟੀ ਨੂੰ ਮਿਲ ਜਾਂਦਾ ਨਾ, ਫਿਰ ਉਹ ਆਪਣੇ ਕਾਡਰ ਨੂੰ ਸਮਝਾ ਲੈਂਦੇ ਨੇ ਕਿਤੇ ਹੋਰ ਸੈੱਟ ਕਰ ਦਿਆਂਗੇ। ਇਹ ਪੋਲਿਟਿਕਸ ਦੇ ਵਿੱਚ ਕਹਿੰਦੇ ਨੇ ਨਾ ਕਿ ਵਿਨੇਬਿਲਿਟੀ ਫੈਕਟਰ ਦੇਖਿਆ ਜਾਂਦਾ ਹੈ। ਅਗਰ ਤੁਹਾਡੇ ਕਾਡਰ ਨਾਲੋਂ ਵੀ ਤਕੜਾ, ਤੁਹਾਡੇ ਵਲੰਟੀਅਰ ਨਾਲੋਂ ਵੀ ਤਕੜਾ ਕੋਈ ਲੀਡਰ ਮਿਲਦਾ ਹੈ ਤੇ ਪਾਰਟੀਆਂ ਵਾਲੇ ਉਹਨੂੰ ਪਾਰਟੀ 'ਚ ਸ਼ਾਮਲ ਕਰਾ ਲੈਂਦੇ ਨੇ। ਇਕੱਲੀ ਆਮ ਆਦਮੀ ਪਾਰਟੀ ਦੀ ਗੱਲ ਨਹੀਂ, BJP 'ਚ ਵੀ ਤਾਂ ਆਈ ਹੈ ਨਾ ਜੀ। Ravneet Bittu ਉਹਨਾਂ ਨੂੰ ਤਕੜਾ ਲੱਗਿਆ, ਉਹਨਾਂ ਨੇ ਚੋਣ ਲੜਾਤੀ।
ਚੋਣ ਲੜਾਤੀ।
ਬੀਬੀ ਪ੍ਰਨੀਤ ਕੌਰ ਨੂੰ ਚੋਣ ਲੜਾਤੀ ਉਹਨਾਂ ਨੇ।
ਉਦੋਂ BJP ਵਾਲੇ ਕਿੰਨਿਆਂ ਕੁ ਨੂੰ ਟਿਕਟ ਮਿਲੀ? ਸਾਰਿਆਂ ਨੂੰ ਟਿਕਟਾਂ ਉਹਨਾਂ ਨੂੰ ਮਿਲੀਆਂ।
ਉਹ ਵਜਿੰਦਰ ਸਿੰਘ ਬਾਕਸਰ ਜਿਹੜੇ ਕਾਂਗਰਸ ਜੁਆਇਨ ਕਰਦੇ ਕਰਦੇ ਭਾਜਪਾ ਜੁਆਇਨ ਕਰ ਗਏ ਸੀ।
ਹਾਂ, ਇਸ ਕਰਕੇ ਪੋਲੀਟੀਕਲ ਪਾਰਟੀਆਂ ਦਾ ਜਿਹੜਾ ਪਹਿਲਾ ਉਸ ਵੇਲੇ ਨਿਸ਼ਾਨਾ ਹੁੰਦਾ ਕਿ ਅਸੀਂ ਜਿੱਤਦੇ ਹਾਂ ਜਾਂ ਹਾਰਦੇ ਹਾਂ। ਜਦੋਂ ਉਹ ਇਹ ਦੇਖਦੇ ਨੇ ਵੀ ਅਸੀਂ ਜਿੱਤਣਾ ਹੈ, ਫਿਰ ਉਹ ਇਹ ਨਹੀਂ ਦੇਖਦੇ ਜਿਹਨੂੰ ਅਸੀਂ ਟਿਕਟ ਦੇਣੀ ਹੈ ਉਹ ਸਾਡੀ ਪਾਰਟੀ ਦਾ ਜਾਂ ਬਗਾਨੀ ਪਾਰਟੀ ਦਾ। ਉਹ ਕਿਸੇ ਨੂੰ ਵੀ ਜੇਤੂ ਲੱਗਦਾ ਹੋਵੇ, ਪੋਲੀਟੀਕਲ ਪਾਰਟੀਆਂ ਵਾਲੇ ਟਿਕਟਾਂ ਦੇ ਦਿੰਦੇ ਨੇ। ਆਮ ਆਦਮੀ ਪਾਰਟੀ ਦੇ ਉੱਤੇ ਜ਼ਿਆਦਾ ਬੋਝ ਹੈ ਇਹਨਾਂ ਚੋਣਾਂ ਦਾ। ਅਗਰ ਆਮ ਆਦਮੀ ਪਾਰਟੀ 5 ਚੋਂ 3 ਮੇਅਰ ਬਣਾ ਗਈ ਤੇ 27 ਦੀ ਦੌੜ 'ਚ ਆਮ ਆਦਮੀ ਪਾਰਟੀ ਅੱਗੇ ਹੈ। ਮੈਂ ਅੱਗੇ ਵੀ ਕਹਿੰਦਾ, 5 ਮੇਅਰ ਚੁਣੇ ਜਾਣੇ ਨੇ, ਪਟਿਆਲੇ ਦਾ, ਲੁਧਿਆਣੇ ਦਾ, ਫਗਵਾੜੇ ਦਾ, Jalandhar ਦਾ ਤੇ ਅੰਮ੍ਰਿਤਸਰ ਦਾ।
ਅੰਮ੍ਰਿਤਸਰ ਦਾ।
ਇਸੇ ਕਰਕੇ ਕੋਸ਼ਿਸ਼ ਜਿਹੜੀ ਹੈ ਆਮ ਆਦਮੀ ਪਾਰਟੀ ਦੀ ਇਹੀ ਹੈ ਕਿ ਪੰਜਾਂ ਦੇ ਵਿੱਚੋਂ ਘੱਟੋ ਘੱਟ 3 ਮੇਅਰ ਸਾਡੇ ਹੋਣ। ਵੈਸੇ ਤਾਂ ਉਹਨਾਂ ਨੇ
ਪਰ ਇਹ ਕੋਸ਼ਿਸ਼ ਤੇ ਫਿਰ ਡੱਲਾ ਸਾਹਿਬ, ਜਿੱਦਾਂ ਤੁਹਾਡਾ ਤਜਰਬਾ ਤੁਸੀਂ ਕਹਿ ਰਹੇ ਹੋ, ਇੱਥੇ ਸਾਰੀਆਂ ਪਾਰਟੀਆਂ ਦੀ ਹੋਏਗੀ।
ਨਹੀਂ ਹੁੰਦੀ ਹੈ। ਮੈਂ ਇਹਨੂੰ ਥੋੜ੍ਹਾ ਜਿਹਾ ਇਸ ਤਰੀਕੇ ਨਾਲ ਕਹਿ ਦਿੰਦਾ, ਕੋਸ਼ਿਸ਼ ਆਮ ਆਦਮੀ ਪਾਰਟੀ ਦੀ ਇਹੀ ਹੈ ਵੀ ਅਸੀਂ 5 ਦੇ 5 ਮੇਅਰ ਬਣਾ ਲਈਏ, ਕਿਉਂਕਿ ਉਹ 92 ਸੀਟਾਂ ਜਿੱਤੇ 117 ਤੋਂ, ਅੱਜ 95 ਤੇ ਨੇ, 95 ਨੇ।
ਹੁਣ ਤੇ 94 ਹੋ ਗਈਆਂ, 95 ਹੋ ਗਈਆਂ।
ਉਹ ਚਾਹੁੰਦੇ ਨੇ ਅਸੀਂ 5 ਦੇ 5 ਮੇਅਰ ਬਣਾ ਲਈਏ ਆਪਣੇ। ਔਰ ਪਿਛਲੇ 3-4 ਮਹੀਨਿਆਂ ਤੋਂ ਦੂਸਰੀਆਂ ਪਾਰਟੀਆਂ ਚੋਂ ਵੱਡੀ ਗਿਣਤੀ 'ਚ ਲੀਡਰ, ਕੌਂਸਲਰ ਦੇ ਦਾਅਵੇਦਾਰ ਆਮ ਆਦਮੀ ਪਾਰਟੀ 'ਚ ਸ਼ਾਮਲ ਹੋ ਚੁੱਕੇ ਨੇ। ਇਹ ਨਹੀਂ ਤੁਸੀਂ ਕਹਿ ਸਕਦੇ ਵੀ ਆ ਇੱਕ ਦੋ ਦਿਨਾਂ 'ਚ ਅਗਰ ਜਗਦੀਸ਼ ਰਾਜਾ ਜੀ ਸ਼ਾਮਲ ਹੋ ਗਏ ਤੇ ਇਹ ਪਹਿਲੇ ਲੀਡਰ ਨੇ। ਬਹੁਤ ਵੱਡੀ ਗਿਣਤੀ 'ਚ ਕੌਂਸਲਰ ਦੀਆਂ ਟਿਕਟਾਂ ਦੇ ਚਾਹਵਾਨ ਆਮ ਆਦਮੀ ਪਾਰਟੀ 'ਚ ਪਹਿਲਾਂ ਹੀ ਜਾ ਚੁੱਕੇ ਨੇ। ਕੋਈ ਫਰੰਟ ਗੇਟ ਤੋਂ ਚਲਿਆ ਗਿਆ, ਕਿਸੇ ਨੇ ਬੈਕਡੋਰ ਐਂਟਰੀ ਲੈ ਲਈ ਕਿਸੇ ਨਾ ਕਿਸੇ ਦੇ ਤੌਰ ਤੇ। ਇਸ ਕਰਕੇ ਇਹਨਾਂ ਕਾਰਪੋਰੇਸ਼ਨ ਦੀਆਂ ਚੋਣਾਂ 'ਚ ਅੱਜ ਵੀ ਆਮ ਆਦਮੀ ਪਾਰਟੀ ਤਕੜੀ ਤਾਂ ਹੈ, ਕਿਉਂਕਿ ਸੱਤਾ ਆਮ ਆਦਮੀ ਪਾਰਟੀ ਦੀ ਹੈ, ਪਰ ਮੁਕਾਬਲਾ ਸ਼ਹਿਰਾਂ 'ਚ BJP ਨਾਲ ਦੇਖਣ ਯੋਗ ਬਣ ਸਕਦਾ ਹੈ। ਉਹ ਕਿਉਂ ਬਣ ਸਕਦਾ ਹੈ? ਕਿਉਂਕਿ 18.5% ਵੋਟਾਂ 24 ਦੇ ਵਿੱਚ BJP ਨੇ ਲਈਆਂ। ਹੁਣ BJP ਦਾ ਕਾਡਰ ਵੀ ਹੈ, BJP ਦਾ ਵਲੰਟੀਅਰ ਵੀ ਹੈ। ਹੁਣ ਤਾਂ ਜਿਹੜੀਆਂ ਟਿਕਟਾਂ ਮਿਲਣੀਆਂ ਨੇ ਉਹ ਕੌਂਸਲਰ ਦੀਆਂ, ਉਹ BJP ਨੇ ਆਪਣੇ ਵਲੰਟੀਅਰ, ਆਪਣੇ ਕਾਡਰ ਨੂੰ ਦੇਣੀਆਂ, ਕਿਉਂਕਿ ਹੁਣ ਬਹੁਤੇ ਤਾਂ ਕਾਂਗਰਸ ਚੋਂ ਆਇਆਂ ਨੂੰ ਟਿਕਟ ਨਹੀਂ ਮਿਲਣੀ BJP 'ਚ। ਪਰ ਕਿਉਂਕਿ ਪਿਛਲਾ ਜਿਹੜਾ ਤਜਰਬਾ ਹੈ, ਅਕਾਲੀ BJP ਇਕੱਠੇ ਲੜਦੇ ਰਹੇ ਆ, ਹੁਣ ਇਕੱਲੇ ਇਕੱਲੇ ਲੜਨਗੇ।
ਇਕੱਠੇ ਲੜਦੇ ਸੀ।
ਹੁਣ ਕੀ BJP ਕੋਲੇ ਐਨੇ ਕੌਂਸਲਰ ਦੇ ਕੈਂਡੀਡੇਟ ਹੋਣਗੇ? ਜ਼ਰੂਰ ਹੋਣਗੇ। ਅਕਾਲੀ ਦਲ ਕੋਲੇ ਹੋਣਗੇ? ਜ਼ਰੂਰ ਹੋਣਗੇ, ਕਿਸੇ ਨਾ ਕਿਸੇ ਨੂੰ ਤਾਂ ਦੇਣਗੇ ਨਾ। ਪਰ ਕੀ ਜਦੋਂ ਇਹ ਇਕੱਲੇ ਇਕੱਲੇ ਲੜਨਗੇ ਤੇ ਓਨਾ ਮੁਕਾਬਲਾ ਦੇ ਸਕਣਗੇ ਜਿੰਨਾ ਪਹਿਲਾਂ ਦਿੰਦੇ ਸੀ? ਅੱਜ ਵੀ ਸਥਿਤੀ ਉਹੀ ਬਣ ਗਈ ਕਿ ਆਮ ਆਦਮੀ ਪਾਰਟੀ ਨਾਲ ਮੁਕਾਬਲਾ ਹੈ। ਭਾਵੇਂ ਆਮ ਆਦਮੀ ਪਾਰਟੀ ਪਹਿਲੀ ਵਾਰੀ ਸੱਤਾ 'ਚ ਆਉਣ ਤੋਂ ਬਾਅਦ ਕਾਰਪੋਰੇਸ਼ਨ ਦੀਆਂ ਚੋਣਾਂ ਲੜ ਰਹੀ ਹੈ, ਪਰ ਮੁਕਾਬਲਾ ਆਮ ਆਦਮੀ ਪਾਰਟੀ ਨਾਲ ਹੀ ਹੈ।
ਆਮ ਆਦਮੀ ਪਾਰਟੀ ਨਾਲ ਮੂਹਰੇ ਮੁਕਾਬਲਾ ਕਿਹਦਾ? BJP ਦਾ ਸ਼ਹਿਰਾਂ 'ਚ, ਕਿਉਂਕਿ ਸ਼ਹਿਰਾਂ 'ਚ ਕਾਂਗਰਸ ਅੱਜ ਓਡੀ ਤਕੜੀ ਨਹੀਂ ਹੈ ਜਿੰਨੀ ਤਕੜੀ ਕਾਂਗਰਸ ਸ਼ਹਿਰਾਂ 'ਚ ਹੋਇਆ ਕਰਦੀ ਸੀ।
ਮੈਨੂੰ ਡੱਲਾ ਸਾਹਿਬ ਯਾਦ ਆ ਗਿਆ ਗੱਲ ਕਰਦੇ ਕਰਦੇ ਆ, ਅੰਮ੍ਰਿਤਸਰ ਦੇ ਮੇਅਰ ਹੁੰਦੇ ਸੀ ਕਮਲਜੀਤ ਰਿੰਟੂ ਉਹ ਸਭ ਤੋਂ ਪਹਿਲਾਂ ਆਪ ਜੁਆਇਨ ਕਰਕੇ ਹੋਏ ਆ।
ਜੀ,
ਮੈਂ ਕਿਹਾ ਉਹਨਾਂ ਨੂੰ ਸਾਲ ਡੇਢ ਸਾਲ, ਹਾਂ
ਉਹ ਜਿੱਦਾਂ ਹੀ ਸਰਕਾਰ ਬਦਲੀ, ਉਹ ਆਮ ਆਦਮੀ ਪਾਰਟੀ ਦੇ ਮੇਅਰ ਹੀ ਬਣ ਗਏ ਸੀ ਜਾ ਕੇ ਅੰਮ੍ਰਿਤਸਰ ਦੇ ਵਿੱਚ। ਇਸ ਕਰਕੇ ਦੇਖੋ, ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਜਿਵੇਂ ਕਿਸਾਨ ਨੂੰ ਪਤਾ ਲੱਗ ਜਾਂਦਾ ਨਾ ਅਸਮਾਨ ਵੱਲ ਦੇਖ ਕੇ ਵੀ ਮੀਂਹ ਪੈਣ ਵਾਲਾ ਹੈ, ਤੇ ਜੇ ਤਾਂ ਉਹਨੇ ਬੰਦੋਬਸਤ ਕਣਕ ਕੁਣਕ ਕੱਟੀ ਪਈ ਆ ਟਰਾਲੀ 'ਚ ਤੇ ਉਹ ਛੱਤ ਥੱਲੇ ਲਾ ਦਿੰਦਾ। ਇਸੇ ਤਰ੍ਹਾਂ ਜਿਹੜੇ ਕਾਉਂਸਲਰ ਨੇ ਨਾ, ਉਹਨਾਂ ਨੂੰ ਪਤਾ ਲੱਗ ਜਾਂਦਾ ਹੈ ਵੀ ਮਾਹੌਲ ਕੀ ਹੈ, ਉਹ ਪਹਿਲਾਂ ਹੀ ਆਪਣੀ ਪਸੰਦ ਦੀ ਪਾਰਟੀ 'ਚ ਚਲੇ ਜਾਂਦੇ ਨੇ।
ਮਾਹੌਲ ਕੀ ਹੈ,
ਜਿਹਨੇ ਮੇਅਰ ਬਣਨਾ ਹੁੰਦਾ ਉਹਨੂੰ ਵੀ ਅੰਦਾਜ਼ਾ ਹੋ ਜਾਂਦਾ ਵੀ ਕਿੱਧਰ ਜ਼ਿਆਦਾ ਫਾਇਦਾ ਹੈ, ਉਹ ਵੀ ਆਪਣੀ ਗੋਟੀ ਫਿੱਟ ਕਰ ਦਿੰਦਾ ਹੈ। ਜਿਹੜੇ ਪੋਲੀਟੀਕਲ ਲੋਕ ਨੇ ਨਾ ਜੀ, ਉਹਨਾਂ ਨੂੰ ਪਛਾਣ ਬਹੁਤ ਹੁੰਦੀ ਹੈ ਕਿ ਮੌਸਮ ਕਿਸ ਪਾਰਟੀ ਦਾ ਆਉਣ ਵਾਲਾ ਹੈ, ਇਸ ਕਰਕੇ ਉਧਰ ਨੂੰ ਵਕਤ ਰਹਿੰਦੇ ਹੀ ਤੁਰ ਜਾਂਦੇ ਨੇ।
ਕਿਹੋ ਜਿਹਾ,
ਹਾਂ, ਕਈ ਵਾਰੀ ਦੇਖੋ ਮੌਸਮ ਦਗਾ ਵੀ ਦੇ ਜਾਂਦਾ ਹੈ। ਇਹ ਨਹੀਂ ਵੀ ਜਿਵੇਂ ਤੁਸੀਂ ਦੇਖ ਲਿਆ ਬੱਦਲ ਦੇਖ ਕੇ ਤੁਸੀਂ ਕਹੋ ਵੀ ਲਓ ਗੜੇ ਪੈਣਗੇ, ਕਈ ਵਾਰੀ ਗੜੇ ਨਹੀਂ ਵੀ ਪੈਂਦੇ, ਥੋੜੀ ਦੇਰ ਬਾਅਦ ਧੁੱਪ ਨਿਕਲ ਆਉਂਦੀ ਹੈ।
ਹਾਂ, ਨਹੀਂ ਵੀ
ਸੋ ਕਿਸਮਤ ਵੀ ਹੁੰਦੀ ਹੈ। ਪਰ ਕਾਂਗਰਸ ਔਰ BJP, ਅਕਾਲੀ ਦਲ ਦੀ ਤਾਂ ਵਕਾਰ ਦਾ ਸਵਾਲ ਹੈ ਚੋਣਾਂ, ਪਰ BJP ਔਰ ਕਾਂਗਰਸ ਲਈ ਬਹੁਤ ਜ਼ਿਆਦਾ ਹੈ। ਅਗਰ ਅੱਜ ਆਮ ਆਦਮੀ ਪਾਰਟੀ BJP ਔਰ ਕਾਂਗਰਸ ਨੂੰ ਹਰਾ ਦਿੰਦੀ ਕਾਰਪੋਰੇਸ਼ਨ ਦੀਆਂ ਚੋਣਾਂ ਦੇ ਵਿੱਚ, ਫਿਰ ਤੁਸੀਂ ਸਮਝੋ ਕਿ 27 ਦੇ ਲਈ ਤੁਸੀਂ ਆਮ ਆਦਮੀ ਪਾਰਟੀ ਨੂੰ ਦੌੜ ਚੋਂ ਬਾਹਰ ਨਹੀਂ ਕਹਿ ਸਕਦੇ। ਜਿਹੜੇ ਲੋਕ ਅੱਜ ਆਹ ਕਹਿੰਦੇ ਨੇ ਨਾ ਕਿ ਆਮ ਆਦਮੀ ਪਾਰਟੀ ਬਹੁਤ ਪਿੱਛੇ ਰਹਿ ਗਈ, ਹੁਣ ਜਿਵੇਂ ਮਰਜ਼ੀ ਜਿਮਨੀ ਚੋਣਾਂ ਜਿੱਤ ਗਈ ਆਮ ਆਦਮੀ ਪਾਰਟੀ, ਪਰ 27 ਚ ਨਹੀਂ ਲੋਕਾਂ ਨੇ ਪੁੱਛਣਾ, ਉਹ ਲੋਕ ਗਲਤ ਸਾਬਤ ਹੋ ਸਕਦੇ ਨੇ। ਕਿਉਂਕਿ ਮੈਂ ਅੱਗੇ ਵੀ ਕਹਿਣਾ, ਮੁਫਤ ਬਿਜਲੀ ਬਹੁਤ ਵੱਡਾ ਫੈਕਟਰ ਹੈ ਔਰ ਆਉਂਦੇ ਸਮੇਂ 'ਚ ਭਗਵੰਤ ਮਾਨ ਨੇ 1100 ਰੁਪਏ ਵੀ ਖਾਤਿਆਂ 'ਚ ਪਾ ਦੇਣੇ ਨੇ। ਸੋ ਜਦੋਂ 1+1 ਦਾ ਪੈਕੇਜ ਮਿਲਦਾ ਹੋਵੇ ਨਾ, ਤੇ ਫਿਰ ਲੋਕ ਵੋਟਾਂ ਪਾ ਵੀ ਦਿੰਦੇ ਨੇ। ਇਸ ਕਰਕੇ BJP ਔਰ ਕਾਂਗਰਸ ਦੇ ਲਈ ਇਹ ਜ਼ਿਆਦਾ ਵੱਡੀ ਚੁਣੌਤੀ ਹੈ। ਦੇਖੋ, ਪਿੰਡਾਂ 'ਚ ਅਕਾਲੀ ਦਲ ਤਾਂ ਪਹਿਲਾਂ ਹੀ ਹਾਰ ਗਿਆ, ਅਕਾਲੀ ਦਲ ਕੋਲੇ ਤਾਂ ਪਿੰਡਾਂ 'ਚ ਨਿਕਲਿਆ ਹੀ ਕੁਛ ਨਹੀਂ, ਆ ਚਾਰ ਜ਼ਿਮਨੀ ਚੋਣਾਂ ਉਹ ਲੜੇ ਨਹੀਂ, ਪਾਰਲੀਮੈਂਟ 'ਚ ਪਿੱਛੇ ਰਹਿ ਗਿਆ ਅਕਾਲੀ ਦਲ। ਸ਼ਹਿਰਾਂ 'ਚ BJP ਨੇ ਵੋਟ ਲਈ ਤੇ ਕਾਂਗਰਸ ਹੈ। ਹੁਣ ਇਹਨਾਂ ਚੋਣਾਂ 'ਚ ਅਗਰ BJP ਔਰ ਕਾਂਗਰਸ ਦੋਵੇਂ ਅਗਰ ਆਪਣੇ ਆਪਣੇ ਤੌਰ ਤੇ ਦੋ ਦੋ ਮੇਅਰ ਨਾ ਬਣਾ ਸਕੇ, ਅਗਰ BJP ਦੇ ਦੋ ਮੇਅਰ ਨਹੀਂ ਬਣੇ, ਕਾਂਗਰਸ ਦੇ ਦੋ ਮੇਅਰ ਨਹੀਂ ਬਣੇ, ਤੇ BJP ਔਰ ਕਾਂਗਰਸ ਵੱਡੀ ਉਥਲ-ਪੁਥਲ ਹੋਏਗੀ। ਕਾਂਗਰਸ 'ਚ ਅਗਰ ਦੋ ਮੇਅਰ ਨਹੀਂ ਬਣਦੇ ਤੇ ਜਿਹੜਾ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਉਹ ਨਵੇਂ ਸਿਰੇ ਤੋਂ ਬਣਾਉਣੀ ਪੈ ਜਾਣੀ ਰਾਹੁਲ ਗਾਂਧੀ ਉਹਨਾਂ ਨੂੰ। ਔਰ ਇਸੇ ਤਰ੍ਹਾਂ BJP ਹੈ, BJP 'ਚ ਫਿਰ ਬਹੁਤ ਵੱਡੇ ਢਾਂਚਾਗਤ ਬਦਲਾਅ ਹੋ ਸਕਦੇ ਨੇ ਅਗਰ BJP ਦੋ ਮੇਅਰ ਵੀ ਨਹੀਂ ਬਣਾਉਂਦੀ।
ਡਾਕਟਰ ਸਾਹਿਬ, ਤੁਹਾਡੀ ਗੱਲ ਠੀਕ ਹੈ, ਜੇ ਕਾਂਗਰਸ ਨਾ ਬਣਾ ਪਾਈ, ਮੈਂ ਕਹਿੰਦਾ ਦੋ ਛੱਡ ਕੇ ਅਗਰ ਰਾਜਾ ਵੜਿੰਗ Ludhiana ਦੇ ਵਿੱਚ ਨਾ ਬਣਾ ਪਾਏ ਤਾਂ ਵੀ ਵੱਡੀ ਉਥਲ-ਪੁਥਲ ਜਿਹੜੀ ਆ ਉਹ ਹੋ ਸਕਦੀ ਹੈ, ਕਿਉਂਕਿ ਰਾਜਾ ਵੜਿੰਗ ਨੂੰ ਉਚੇਚੇ ਤੌਰ ਤੇ Ludhiana ਦੀ ਇਲੈਕਸ਼ਨ ਲੜਾਈ ਤੇ ਰਾਜਾ ਵੜਿੰਗ ਜਿੱਤ ਕੇ ਲੋਕ ਸਭਾ ਵੀ ਪਹੁੰਚੇ ਹੋਏ ਆ।
ਦੇਖੋ, ਹੁਣ ਰਾਜਾ ਵੜਿੰਗ ਪ੍ਰਧਾਨ ਨੇ, ਆਪ ਜਿੱਤੇ ਉਹ ਰਾਜਾ ਵੜਿੰਗ, ਜੁਝਾਰੂ ਲੀਡਰ ਹੈ, ਠੀਕ ਹੈ, ਜਿੱਤ ਗਿਆ, ਪਰ ਸਵਾਲ ਇਹ ਹੈ ਕਿ ਉਹਨਾਂ ਦੀ ਪਤਨੀ ਨਹੀਂ ਉੱਥੋਂ ਜਿੱਤ ਸਕੀ ਔਰ ਕਾਂਗਰਸ ਨਹੀਂ ਜਿੱਤ ਸਕੀ ਪੰਜਾਬ 'ਚ ਤਿੰਨ ਸੀਟਾਂ, ਇੱਕ ਸੀਟ ਜਿੱਤੇ।
ਉਹੀ ਗਿੱਦੜਵਾ।
ਹੁਣ ਪੰਜ ਕਾਰਪੋਰੇਸ਼ਨਾਂ ਨੇ, ਅਗਰ ਰਾਜਾ ਵੜਿੰਗ ਦੀ ਅਗਵਾਈ 'ਚ, ਪ੍ਰਤਾਪ ਬਾਜਵਾ ਜੀ ਦੀ ਅਗਵਾਈ 'ਚ ਅਗਰ ਪੰਜ ਕਾਰਪੋਰੇਸ਼ਨਾਂ 'ਚੋਂ ਕਾਂਗਰਸ ਦੋ ਕਾਰਪੋਰੇਸ਼ਨਾਂ ਵੀ ਨਹੀਂ ਜਿੱਤਦੀ, ਫਿਰ ਕਾਂਗਰਸ ਖੜੀ ਕਿੱਥੇ ਹੈ? ਫਿਰ ਇਹ ਦਿੱਲੀ ਵਾਲਿਆਂ ਨੇ ਦੇਖਣਾ ਹੈ ਵੀ ਕਾਂਗਰਸ ਕਿੱਥੇ ਖੜੀ ਹੈ। ਆਪਾਂ ਕਾਂਗਰਸ ਨੂੰ ਇੱਥੇ ਹੀ ਖੜਾ ਕੇ ਰੱਖਣਾ ਹੈ ਜਾਂ ਕਾਂਗਰਸ ਨੂੰ ਆਪਾਂ ਅੱਗੇ ਤੋਰਨਾ ਹੈ ਜਾਂ ਕਾਂਗਰਸ ਨੂੰ ਆਪਾਂ ਬਿਠਾ ਦੇਣਾ ਹੈ। ਇਹ ਫਿਰ ਦਿੱਲੀ ਵਾਲੇ ਫੈਸਲਾ ਕਰਨਗੇ।
ਡੱਲਾ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਇਸ ਪ੍ਰੋਗਰਾਮ ਨੂੰ ਦਿੰਦੇ ਹੋ ਤੇ ਖਬਰਾਂ ਦੀ ਪੂਰੀ ਪੜਤਾਲ ਜਿਹੜੀ ਆ ਉਹ ਕਰਦੇ ਹੋ ਤੇ ਬੜੇ ਸਰਲ ਢੰਗ ਦੇ ਨਾਲ ਦਰਸ਼ਕਾਂ ਨੂੰ ਸਮਝਾਉਂਦੇ ਹੋ। ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ ਜੀ।
ਬਹੁਤ ਧੰਨਵਾਦ ਜੀ। ਔਰ ਕੋਈ ਵੀ ਧਿਰ ਕਿਸੇ ਗੱਲ ਤੋਂ ਅਸਹਿਮਤ ਹੈ ਤੇ ਉਹ ਆਪਣਾ ਪੱਖ ਰੱਖ ਸਕਦੀ ਹੈ, ਅਸੀਂ ਤੁਹਾਡਾ ਪੱਖ ਵੀ ਅੱਗੇ ਵਧਾਵਾਂਗੇ। ਧੰਨਵਾਦ।